ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਮਿਲੋ ਜੀ ਇੱਧਰ ਪਹਿਲਾਂ ਭਾਬੀ ਨੂੰ।
ਸਤਿ ਸ੍ਰੀ ਅਕਾਲ ਜੀ, ਬੀਬੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ। ਬਸ ਹੁਣ ਲੱਗੇ ਹੋਏ ਜੀ ਅਸੀਂ ਤਿਆਰੀ ਕਰਨ ਬਟਣੇ ਦੀ।
ਹਾਂ, ਆਹ ਬਟਣਾ, ਆਹ ਰਲਾ ਲਿਆ ਬਟਣਾ ਇਹ?
ਹਾਂ, ਹਾਂ, ਰਲ ਗਿਆ।
ਕਾਹਦੇ ਚ ਕਿਆ ਕਿਆ ਹੁੰਦਾ ਇਹਦੇ ਚ ਭਲਾ?
ਇਹਦੇ ਚ ਪਾਇਆ ਪਾਣੀ ਆ, ਤੇਲ ਆ।
ਅੱਛਾ।
ਬਟਣਾ ਇਹ ਬਣਿਆ ਬਣਾਇਆ ਮੁੱਲ ਆਉਂਦਾ ਹੈ।
ਠੀਕ ਆ। ਤੇ ਇੱਕ ਉਹ ਉੱਪਰ ਚਿਰਾਗ ਵੀ ਤਾਂ ਬਾਲਦੇ ਹੁੰਦੇ ਆ?
ਹਾਂ, ਹਾਂ, ਬਾਲਦੇ ਆ।
ਹਾਂ।
ਉਹ ਵੀ ਚਿਰਾਗ ਵੀ ਬਾਲਣਾ ਹੈ। ਆਹ ਪਹਿਲਾਂ ਚੌਂਕ ਪੂਰ ਦਈਏ।
ਚੱਲ ਚੱਲ, ਚੌਂਕ ਪੂਰ ਪਹਿਲਾਂ ਚੱਲ।
ਹਾਂਜੀ।
ਲੈ ਵਾਹਿਗੁਰੂ ਦਾ ਨਾਮ।
ਹਾਂ, ਹਾਂ।
ਹਾਏ ਮੇਰੇ ਪੁੱਤ ਦੀ ਟੌਰ, ਸਤਿ ਸ੍ਰੀ ਅਕਾਲ ਬੁਲਾ ਦੋ। ਓਏ, ਅੱਜ ਦੇਖੋ ਜੀ, ਟੌਰਾਂ ਪੌਰਾਂ ਕੱਢੀਆਂ ਪੀਂਦੇ ਆ। ਚਲੋ, ਚਲੋ, ਚਲੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆ ਕਰੋ ਦਰੀਆਂ ਜਿਹੀਆਂ ਇਕੱਠੀਆਂ ਇੱਕ ਵਾਰ। ਸਤਿਨਾਮ। ਬਾ ਹਾਂ, ਆ ਹਲਦੀ ਦਾ ਆਹ ਲੱਗਿਆ ਵਾ ਟੈਗ।
ਹਾਂ।
ਬਾ ਇਹਦੇ ਸਾਹਮਣੇ ਜੇ ਇੱਥੇ ਜੇ ਪੂਰ ਦੋ ਕਿਤੇ, ਇੱਥੇ ਕੁੜੀ ਬਹਿ ਜੂਗੀ।
ਹਾਂ, ਇੱਥੇ।
ਇੱਥੇ ਜੇ ਨੂੰ ਪੂਰ ਦੋ ਬਸ ਤੁਸੀਂ। ਸਤਨਾਮ। ਬਾ ਹਲਦੀ ਦੇ ਸੈਂਟਰ ਜੇ ਚ ਲੈ ਲਓ। ਵਾਹਿਗੁਰੂ। ਮਾਤਾ, ਹਾਂ, ਇਹਨਾਂ ਨੂੰ ਤਹਿ ਲਾ ਦੇ ਦੋਹੇ ਪੱਗਾਂ ਨੂੰ, ਕੱਲ੍ਹ ਨੂੰ ਬੰਨ੍ਹ ਹੋਣੀਆਂ ਇਹ ਦੋਹੇ। ਆ ਵੀ ਆ ਬਾਈ ਦੀ ਹੈ, ਨਹੀਂ ਸੌਰੀ, ਮੇਰੀ ਆ, ਕਰਨ ਦੀ ਆ। ਇਹ ਧੋ ਕੇ ਮੈਂ ਸੁੱਕਣੀਆਂ ਪਾਤੀਆਂ ਦੀਆਂ। ਵਾਹਿਗੁਰੂ ਸੱਚਾ ਪਾਤਸ਼ਾਹ, ਸਾਰਿਆਂ ਦੀ ਕਿਸਮਤ ਚ ਆਪਣੇ ਕੋਲ ਤਾਂ ਇਹੀ ਅਰਦਾਸ ਹੈ ਜੀ ਵੀ ਸਾਰਿਆਂ ਨੂੰ ਇਹ ਖੁਸ਼ੀਆਂ ਬਖਸ਼ੀਂ ਵਾਹਿਗੁਰੂ, ਜਿਨ੍ਹਾਂ ਦੇ ਧੀਆਂ ਹੈਗੀਆਂ, ਆਪਣੇ ਮਾਂ-ਬਾਪ ਦੇ ਕਹਿਣੇ 'ਚ ਰਹਿ ਕੇ ਆਪਣੇ ਘਰ ਤੋਂ ਸੁੱਖੀ ਸਾਂਦੀ ਵਿਦਾ ਹੋਣ। ਪਾ ਦੇ ਖੁੱਲ੍ਹੀ ਜਿਹੀ ਹਲਦੀ। ਦੇਖੇ ਤਾਂ ਸਹੀ ਵੀ ਚੌਂਕ ਬਣਿਆ। ਚੌਂਕਾ ਕਹਿੰਦੇ ਇਹਨੂੰ, ਅੱਛਾ, ਚੌਂਕਾ। ਮੈਂ ਤਾਂ ਚੌਂਕੇ ਬਣਾਤਾ ਤਾ। ਚੌਂਕ ਪੂਰਤਾ, ਚੌਂਕ।
ਲੈ ਦੀ ਸ਼ਾਨ ਦਾ ਚੌਂਕ।
ਹਾਂ। ਅਸੀਂ ਆਪਣਾ ਕੰਮ ਕਰਦੇ ਨੇ ਜੀ, ਉਧਰ ਬੀਬੀਆਂ ਦਾ ਜ਼ੋਰ ਲੱਗਾ ਵਾ ਪੂਰਾ ਹੁਣ ਤਿਆਰ ਹੋਣ ਪਰ।
ਤਾਂ ਹੀ ਤਾਂ ਮੈਂ ਤਾਂ ਹੀ ਆਖ ਬੈਠੀ ਹੋਇਆ। ਹਾਂ। ਹਾਂ, ਕੋਈ ਨਾ।
ਹਾਂ।
ਕਰ ਲੈਣ ਦੇ ਉਹਨਾਂ ਨੂੰ ਜੋ ਕਰਦੀਆਂ।
ਆ ਵੀ ਬਣਾਉਣਾ ਹੁੰਦਾ ਕੁਛ, ਇਹ ਪਤੰਗ ਦੀ ਬਣਾਤੀ ਤੇ ਤਾਂ ਪੂੰਛ ਭਾਬੀ ਇੱਧਰ ਨੂੰ। ਅੱਛਾ।
ਵਾਹ ਵੀ ਪੰਮੂ, ਬੜਾ ਚੌੜਾ ਹੋਇਆ ਫਿਰਦਾ ਅੱਜ। ਪੰਮੂ ਕਹਿੰਦਾ ਮੇਰੀ ਓ ਟੌਰ ਅੱਜ ਸਾਰਿਆਂ ਨਾਲ ਤੇ ਲੱਗ। ਹਲਦੀ ਓ ਪਾਉਂਦੇ ਹੁੰਦੇ ਭਾਬੀ ਕਿ ਲਾਲ ਰੰਗ ਹੁੰਦਾ ਉਹ? ਨਹੀਂ, ਪਰ ਮੇਰੇ ਦਿਮਾਗ, ਅੱਛਾ, ਅੱਛਾ, ਜਿਹੜੇ ਉਹ ਕਰਦੇ ਹੁੰਦੇ ਉੱਧਰ ਹੁੰਦਾ ਉਹ ਲਾਲ ਰੰਗ ਤਾਂ ਨਾ, ਜਿਹੜੇ ਹਿੰਦੂ ਧਰਮ ਚ ਆਪਣੇ ਰੀਤੀ ਰਿਵਾਜ ਕਰਦੇ ਆ, ਉਹ ਸੰਧੂਰ ਪਾਉਂਦੇ ਹੁੰਦੇ ਆ ਨਾ ਉਹ। ਹਾਂ।
ਠੀਕ ਆ।
ਬਸ ਠੀਕ ਆ।
ਹੁਣ ਲਿਆਵਾਂ ਮੈਂ, ਹੁਣ ਬਣਾਵਾਂ ਚਿਰਾਗ।
ਹਾਂ, ਚੱਲ।
ਠੀਕ ਆ।
ਆਹੀ ਆਟੇ 'ਚ ਪਾਣੀ ਪਾ ਲਾ।
ਇਹਦੇ 'ਚ ਪਾ ਲੈਣਾ।
ਚੱਲਣ ਦੇ, ਸਾਰਾ ਕੁਛ ਵਿੱਚੇ ਚੱਲਣ ਦੇ। ਅੱਜ ਪਰ ਚਿਰਾਗ ਚਰੂਗ ਦੇ ਵਿੱਚੇ ਬਣਾ ਦੇਣੇ ਬਾਬਿਆਂ ਦਾ ਨਾਂ ਲੈ ਕੇ। ਹਾਂ ਮਾਤਾ, ਬੁਲਾ ਦੇ ਫਤਿਹ।
ਤੁਹਾਨੂੰ ਬਹੁਤ ਬਹੁਤ ਧੰਨਵਾਦ। ਤੁਹਾਡੇ ਘਰੇ ਖੁਸ਼ੀਆਂ ਆਈਆਂ ਮਹਾਰਾਜ, ਇੱਦਾਂ ਖੁਸ਼ੀਆਂ ਮੇਰੇ ਪੁੱਤਾਂ ਦੇ ਘਰੇ ਲਿਆਵੇ। ਇਹ ਆਰ ਪਰਿਵਾਰ ਮੇਰਾ ਆ। ਜ਼ਿੰਦਗੀ ਵੱਧ ਤੋਂ ਵੱਧ ਮਹਾਰਾਜ ਵਧੀਆ ਵਧੀਆ ਪ੍ਰੋਗਰਾਮ ਕਰੋ।
ਹਾਂ।
ਚੜ੍ਹਦੀ ਕਲਾ ਚ ਕਰੋ ਮਹਾਰਾਜ।
ਹਾਂ।
ਆਪਣੀਆਂ ਸਿਹਤਾਂ ਕਾਮਯਾਬ ਰੱਖੋ।
ਹਾਂ।
ਨਾ ਕਿਸੇ ਨੂੰ ਬੁਰਾ ਕਹੋ, ਨਾ ਬੁਰਾ ਕਹੋ। ਸਤਿਗੁਰ ਕੇ ਭਾਣੇ ਚੱਲ, ਮਨ ਮੇਰੇ ਸਤਿਗੁਰ ਦੇ ਭਾਣੇ ਚੱਲ।
ਹਾਂ, ਸਤਿਗੁਰ ਦੇ ਭਾਣੇ 'ਚ ਚੱਲੋ ਬਸ। ਸਤਿਗੁਰ ਦੇ ਹੱਥ ਵਡਿਆਈਆਂ, ਸਤਿਗੁਰ ਦੇ ਹੱਥ ਵਡਿਆਈਆਂ। ਸਤਿਗੁਰ ਨਾਨਕ।
ਤਾਂ ਹੀ ਲੰਘ ਗਈ, ਮੈਂ ਕਿਹਾ ਫੇਰ ਮੈਂ ਸੱਚ ਹੋਇਆ ਨਾ ਫੇਰ।
ਨਾ ਨਾ, ਬਹੁਤ ਵਧੀਆ ਕਰਿਆ ਤੁਸੀਂ, ਟਾਈਮ ਨਾਲ ਆਪਣਾ ਜਿਹੜਾ ਕੰਮ ਨਿਬੜ ਜਵੇ।
ਹਾਂ।
ਇਹਦਾ ਬਾਈ ਥੋੜ੍ਹਾ ਗਰਮ ਹੋ ਗਿਆ ਤਾਂ ਨਾਨਕਿਆਂ ਨਾਲ ਜੂੰ ਗੱਲਾਂ ਲੱਗੀਆਂ ਮਾਰਨ।
ਹਾਂ।
ਬਹਿ ਗਈ ਤੇ ਮਸਤ ਹੋ ਕੇ ਕੁਰਸੀ ਪਰ ਸਾਰੀ।
ਹਾਂ।
ਬਾਈ ਕਹਿੰਦਾ ਕਦ ਤੁਸੀਂ ਆਹ ਬੰਨ ਲਾਉਣਾ ਕੁੜੀ ਦੇ, ਕਦ ਤੁਸੀਂ ਜਾਗੋ ਕੱਢਣੀ, ਕਦ ਤੁਸੀਂ ਡੀਜੇ ਡੂਜੇ ਵਾਲਾ ਦਾ ਪ੍ਰੋਗਰਾਮ ਕਰਨਾ, ਤੁਸੀਂ ਤਾਂ ਰਾਤ ਦੇ 11 ਵਜਾ ਦੇਣੇ।
ਹਾਂ। ਹਾਂ।
ਕੱਲ੍ਹ ਨੂੰ ਵੀ ਦੇਖਣਾ ਕੁਛ।
ਹਾਂ, ਹਾਂ, ਹੋਰ ਕਿਆ। ਮੈਂ ਤਾਂ ਹੀ ਲੰਘ ਗਈ।
ਹਾਂ।
ਮੈਂ ਕਿਹਾ ਚਾਹ ਹੁਣ ਬਣ ਪੀ ਕੇ ਨਾਨਕਿਆਂ ਨੇ, ਸੁਖਵੀਰ ਨੂੰ ਦੱਸ ਗਈ। ਮੈਂ ਕਿਹਾ ਮੈਂ ਹੁਣ ਧਾਰਾਂ ਚੋਏ ਮੈਂ ਭਾਈ, ਵੀ ਫੇਰ ਬਾਅਦ ਚ ਕਰਦੀ ਆ ਉਹ ਆ ਕੇ।
ਸਤਿਗੁਰ ਨਾਨਕ ਪ੍ਰਗਟਿਆ, ਮਿਟ ਤੁਧ ਜਗ ਚਾਨਣ ਹੋਆ।
ਚਿਰਾਗ ਚਾਰ ਮੁਖਾ।
ਸੁਖਬੀਰ ਕਿੱਥੇ ਹੈ?
ਸਭ ਤਿਆਰ ਹੋਣ ਲੱਗੇ ਹੋਏ ਆ, ਕਿਸੇ ਕੋਲ ਟਾਈਮ ਨਾ।
ਮਾੜਾ ਜਿਹਾ ਮੈਂ ਨਾ ਸੁਖਬੀਰ ਨੂੰ ਮੈਂ ਮਿਲਣਾ।
ਮਿਲਿਆ, ਕਿਆ ਗੱਲ?
ਹਾਂ, ਮਾੜਾ ਜਿਹਾ ਕੰਮ ਹੋ ਗਿਆ।
ਠੀਕ ਹੈ, ਜਾ ਮਿਲਦੇ ਜੀ ਫੇਰ ਤੁਹਾਨੂੰ। ਇਹ ਸਰੋਂ ਦਾ ਤੇਲ ਚ ਵੜਦੇ ਭਾਬੀ ਕਿ?
ਹਾਂ ਪੁੱਤਰੀ।
ਨਾ ਪੁੱਤ, ਅਜੇ ਹੁਣ ਤਾਂ ਪ੍ਰੋਗਰਾਮ ਸ਼ੁਰੂ ਹੋਣਾ।
ਕੋਈ ਨਾ ਪੁੱਤ, ਚੱਲਦੇ ਆ, ਚੱਲਦੇ ਆ।
ਨੱਚੋ, ਟੱਪੋ, ਗਾਓ, ਤੁਹਾਡੇ ਬਾਅਦ ਤਾਂ ਡੀਜੇ ਲਾਇਆ ਪਿਆ ਯਾਰ, ਤੁਸੀਂ ਕਹਿੰਦੇ ਘਰ ਨੂੰ ਚੱਲੀਏ।
ਹੈਂ? ਜਾਣਾ? ਕੋਈ ਨਾ, ਮੈਂ ਤੇਰੇ ਡੈਡੀ ਨੂੰ ਫੋਨ ਕਰਦੀ ਹਾਂ, ਲੈ ਜੂਗਾ ਆਪੇ। ਠੀਕ ਹੈ, ਡੈਡੀ ਨੂੰ ਕਰਦੀ ਫੋਨ ਪੁੱਤ ਤੇਰੇ ਨੂੰ।
ਵਾਹਿਗੁਰੂ, ਸਤਿਨਾਮ। ਸਤਿਨਾਮ। ਇਹ ਲੱਡੂ ਵੀ ਗਿਣ ਕੇ ਰੱਖਣੇ ਤੇ।
ਸ਼ਗਨ ਦੇਣਾ ਕੁੜੀ ਨੂੰ।
ਅੱਛਾ। ਕਿੰਨੀ ਗਿਣਤੀ ਹੁੰਦੀ ਆ?
ਚੱਲ ਮੈਂ ਕਿਹਾ ਕੋਈ ਨਾ ਹੁਣ। ਹੁਣ ਮੇਰੀ ਤਾਂ ਤਿਆਰੀ ਆ ਭਾਈ।
ਤਿਆਰੀ, ਮਾਮੀ ਵੀ ਪੀੜ੍ਹੀ ਚੱਕਣ ਗਈ, ਕਿੱਥੇ ਆ?
ਮਾਮੀ ਉਹ ਬੈਠੀ।
ਡੱਬੀ ਰੱਖ ਇਹਦੇ ਚ ਸੀਖਾਂ ਦੀ।
ਦੇਖਣੀ ਆ ਉਹਨੂੰ ਸੀਖਾਂ ਡੱਬੀ ਵੀ।
ਸੀਖਾਂ ਦੀ ਡੱਬੀ ਉੱਪਰ ਪਈ ਹੈ ਦਰਬਾਰ ਸਾਹਿਬ ਚ, ਮੈਂ ਉੱਪਰ ਤੇ ਲੈ ਕੇ ਆਇਆ ਚੱਕ ਕੇ।
ਹਾਂ, ਲਿਆ ਫਿਰ।
ਚਾਹ ਤੇ ਹੋ ਗਈ, ਚਾਹ ਤੇ।
ਚਾਹ ਪੀਂਦੇ ਬਹੁਤ ਆ ਫਿਰ ਤੁਸੀਂ, ਕਿੰਨਾ ਦੇ?
ਚਾਹ ਤਾਂ ਪੀਣੀ।
ਚਾਹ ਦੇ ਅਮਲੀ ਪੱਕੇ ਬਣੇ।
ਹਾਂ, ਕਿਆ ਹੋ ਗਿਆ ਮਾਮੂ?
ਇਹ ਢਿੱਡ।
ਗੈਸ ਬਣੀ ਪਈ ਆ, ਢਿੱਡ ਨਹੀਂ ਵਜਾਈਦਾ। ਹਾਂ, ਖਾਓ ਪੇਟ ਸਫਾ, ਗੈਸ ਹੋ ਜਾਏ ਦਫਾ। ਹੋਰ ਕਿਆ? ਉਹ ਤਲਿਆ ਫਲਿਆ ਖਾਓ, ਹੋਰ ਹੋਰ ਖਾਏ ਤਾਂ ਗਰਮ ਪਾਣੀ ਨਾਲ ਖਾਣਾ ਪੈਣਾ ਮਾਮੇ ਯਾਰ।
ਕਿਤੇ ਉਹੀ ਨਾ।
ਰਾਤ ਨੂੰ ਨੱਠੇ ਜੇ ਮਾਮਾ।
ਨਾ ਨਾ ਨਾ, ਇੰਨਾ ਕੰਮ ਖਰਾਬ ਨਹੀਂ ਕਰਦਾ ਹੈਗਾ। ਮੈਂ ਇਹਨੂੰ ਵਰਤਦਾ ਹੁੰਦਾ ਕਦੇ ਕਦੇ।
ਨੇਤਰ, ਹਾਂ ਨੇਤਰ।
ਪਾਣੀ ਦਾ, ਗਰਮ ਪਾਣੀ ਨਾਲ?
ਹਾਂ, ਕੋਸੇ ਪਾਣੀ ਨਾਲ, ਕੋਸੇ ਪਾਣੀ ਨਾਲ।
ਉਹ ਨੇਤਰ।
ਉਰੇ ਧਰਨਾ ਪੈਣਾ ਕੋਸਾ ਪਾਣੀ। ਉਹ ਪਤੀਲਾ ਚੱਕ ਲੈ ਮਾਮਾ ਉੱਪਰ ਤੇ।
ਦੇਖਾ ਪਈ ਹੈ।
ਇਹ ਡੱਬੀ ਨਾਲੇ ਲੈ ਚੱਲ। ਤੇਰਾ ਨਾ ਉੱਥੇ ਹਵਾ ਵੀ ਆ, ਹਵਾ ਦਾ ਬੁੱਲਾ ਆ ਗਿਆ ਬਸ।
ਬਾਥਰੂਮ ਵਿੱਚ ਵੀ ਤਾਂ ਨਹੀਂ ਜਾਣਾ?
ਹਾਂ ਹਾਂ ਹਾਂ, ਉੱਥੇ ਤਾਂ ਗਲਾਸ ਭਰ ਲੱਗੀ ਜਿੱਥੇ ਤੇ।
ਪਤਾ ਨਹੀਂ ਕੁਛ ਲਾਈਵ ਦਾ, ਪਤਾ ਨਹੀਂ ਲਾਈਵ ਚਲਾ ਦਿੰਦਾ ਮੈਂ, ਕੋਈ ਗੱਲ ਨਹੀਂ।
ਚਲਾ ਦੇ, ਫੋਨ ਆਏ ਵੇ ਇੱਕ ਦੋ।
ਠੀਕ ਹੈ।
ਆ ਜਾ।
ਬਸ।
ਮੈਂ ਦੰਦੀ ਗਰਮ ਕਰਕੇ।
ਹੁਣ ਪੋਜ਼ਿਟਿਵ ਟਰੈਕ ਪਰ ਲਾਈਵ ਕਰਦੀ ਹਾਂ।
ਠੀਕ ਹੈ ਜੀ।
ਹੈਲੋ, ਕਹੋ, ਕਹੋ।
ਆ ਜਾ ਭਾਈ, ਆ ਜਾ।
ਤੂੰ ਹੁਣ ਆਪਣਾ ਇਹ ਬਾਹਰ ਰੱਖਣਾ, ਕਿਆ ਕਰਨਾ?
ਪੀੜ੍ਹੀ ਕੱਢ ਲਈ।
ਪੀੜ੍ਹੀ ਤਾਂ ਉੱਥੇ ਰੱਖੀ ਵੀ ਆ ਉਹਨਾਂ ਨੇ।
ਠੀਕ ਆ, ਆ ਜਾਓ ਫਿਰ, ਆ ਜਾਓ।
ਵਾਹਿਗੁਰੂ, ਸਤਿਨਾਮ।
ਆ ਜਾਓ, ਆ ਜਾਓ।
ਨਹੀਂ, ਆ ਕਿੱਧਰ? ਉਧਰ ਨਹੀਂ ਬੈਠਣਾ ਉਹਨੇ?
ਉਧਰ ਹੀ ਬੈਠਣਾ, ਉਧਰ ਤੇ ਇੱਧਰ ਨੂੰ ਬੈਠਣਾ।
ਹਨਾ ਤੇ ਫਿਰ ਇਹ ਪੀੜੀ ਗਲਤ ਰੱਖੀ ਹੋਈ ਆ।
ਹਾਂ। ਉਹ ਤਾਂ ਹੁਣ ਉਹ ਤਾਂ ਇੱਦਾਂ ਰੱਖ ਕੇ ਉਰੇ ਬਸ।
ਅੱਛਾ।
ਹਾਂ, ਚੱਲ।
ਬੁਲਾ ਲਓ।
ਨਹੀਂ, ਹੁਣ ਥੱਲੇ ਜਾਣਾ।
ਪਰਮਾਤਮਾ ਰੱਖੇ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ।
ਹਾਂ ਹਾਂ, ਤੇ ਖੜੇ।
ਤੁਸੀਂ ਦੇਖ ਰਹੇ ਹੋ ਜੀ ਜਿਹੜਾ ਜਾਗੋ ਦਾ ਸਿਸਟਮ ਵੀ ਹੁਣ ਤਾਂ ਇਹ ਆ ਗਏ, ਦੁਨੀਆ ਤਾਂ ਹੁਣ ਬੰਦੇ ਹੋ ਗਏ ਤਕਰੀਬਨ ਤਕਰੀਬਨ। ਤੇ ਆਟੋਮੈਟਿਕ ਜਾਦੂ ਆ ਜਾਗੋ ਆ ਜਿਵੇਂ ਕਹਿੰਦੇ ਸੀ ਜਾਗੋ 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 ਆ ਗਈ, ਤੇਲ ਪਾਉ ਜਾਂ ਜਾਗੋ ਵਿੱਚ ਤੇਲ ਮੁੱਕਿਆ, ਕੋਈ ਪਾਊਗਾ ਨਸੀਬਾਂ ਵਾਲਾ।
ਹਾਂ।
ਇਹ ਤਾਂ ਹੁਣ ਆ ਗਿਆ ਜਾਗੋ ਦੀ ਬੈਟਰੀ ਮੁੱਕ ਗਈ, ਕੋਈ ਪਾਊਗਾ ਬੈਟਰੀ ਨਸੀਬਾਂ ਵਾਲਾ। ਇਹ ਗੱਲ ਉੱਥੇ ਜਾਰੀ ਹੋਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਇਹ ਚੱਕਣੀ ਮਾਮੀ ਨੇ ਪਹਿਲਾਂ ਨਾ?
ਹਾਂ, ਮਾਮੀ ਸ਼ਗਨ ਕਰਾਉਗੀ ਮਾਮੀ।
ਅੱਛਾ, ਮਾਮੀ ਸ਼ਗਨ ਵੀ ਕਰਾਉਂਗਾ। ਮਾਮਾ ਕਿੱਥੇ ਆ?
ਮਾਮਾ, ਮਾਮੇ ਨੂੰ ਬੁਲਾਓ।
ਮਾਮਾ ਜੀ, ਇਹ ਮਾਮਾ ਜੀ।
ਮਾਮਾ ਬਾਹਰ ਹੈ।
ਮਾਮੇ ਨੂੰ ਬੁਲਾ ਯਾਰ।
ਮੈਂ ਬੁਲਾਉਣਾ।
ਆ ਜਾ ਮਾਮੀ ਤੂੰ ਤਾਂ।
ਆ ਜਾਓ, ਇੱਥੇ ਖੜ ਜਾਓ ਤੁਸੀਂ।
ਸਲੂਟ ਵਾਲਾ ਕੰਮ ਅੱਜ।
ਜਦ ਵਧਾਉਣੀ ਆ ਨਾ, 1100 ਰੁਪਏ ਦੇ ਮੈਨੇ ਨਾ ਵਧਾਈ।
ਹਾਂ, 1100 ਰੁਪਏ ਲੈਣਾ।
ਮੈਂ ਚੱਕਣ ਲੱਗੇ, ਮੈਂ ਕਹਿਣਾ ਮੈਨੂੰ 1100 ਰੁਪਏ ਤੋਂ ਤਾਂ ਮਾਮੀ ਦੇ ਸਿਰ ਪਰ ਰੱਖੋ।
ਚੱਕੂਗਾ ਮਾਮੀ।
ਨਾ ਮਾਮੀ।
ਨਾ, ਆਪਾਂ ਤਾਂ ਨਾਨਕਿਆਂ ਦੇ ਹੀ ਪੈਸੇ ਲੈਣੇ ਤੇ ਜਾਗੋ ਦੇ।
ਆਇਆ ਉਹਦਾ ਸਾਡਾ ਗੁਰਦਿਆਲਾ ਮਾਮਾ ਜਿੰਦਾਬਾਦ, ਉਹ ਕਹਿੰਦਾ ਲੱਖਾਂ ਰੁਪਏ ਪਾ ਤੁਸੀਂ ਗੱਲ ਕਿਆ ਕਰਤੀ?
ਮੰਮੀ।
ਹਾਂ।
ਆ ਫਿਰਦੀ ਆ।
ਲੈ ਵੀ ਮਾਮੀ।
ਅੱਗੇ ਨੂੰ ਕਰ ਲਾ ਮਾੜੀ ਜਿਹੀ।
ਕਰਾ ਕੇ ਮੂੰਹ ਮਿੱਠਾ ਬਣਾ ਇੱਕ ਵਾਰ।
ਆ ਜਾ ਦੀਦੀ ਉਰੇ।
ਤੁਹਾਡਾ ਮੂੰਹ ਮਿੱਠਾ ਕਰਾਉਣਾ ਜੀ, ਜਾਗੋ ਤੁਸੀਂ ਚੱਕਣੀ ਹੈ, ਨਾਨਕਿਆਂ ਦੀ ਜਾਗੋ ਹੁੰਦੀ ਆ।
ਨਾਨਕੇ ਜਾਗੋ ਲੈ ਕੇ ਆਉਂਦੇ ਹੁੰਦੇ ਆ ਜੀ, ਅਸੀਂ ਲਿਆਏ ਸੀਗੇ ਜੀ।
ਬਾਕੀ 1100, 1101 ਰੁਪਇਆ ਸ਼ਗਨ ਦਾ, 1101 ਰੁਪਇਆ ਸ਼ਗਨ ਦਾ ਤੁਸੀਂ ਮੈਨੂੰ ਦੇਣਾ।
ਛੇੜਦੇ ਆ ਜਾਣ ਕੇ ਕਹਿੰਦੇ ਆ।
ਉਹ ਡੰਡਾ ਪੁੱਠਾ।
ਹੱਥ ਪਾ ਲਓ, ਹੱਥ ਪਾ ਲਓ।
ਮੈਨੂੰ ਨਾਲ ਤਾਂ ਰੱਖਿਆ ਨਹੀਂ, ਉਹ ਰੰਗ ਬਣਾਇਆ ਜੀ।
ਹਾਂ, ਨਾਨਕੇ ਨੂੰ ਨਾਲ ਕਰਾ। ਵਾਹਿਗੁਰੂ ਸੱਚਾ ਪਾਤਸ਼ਾਹ।
ਇੱਧਰ ਫੜਾ ਦੋ ਮਾਮੇ ਨੂੰ ਆ।
ਮਾਮੇ ਨੂੰ ਫੜਾ
ਲਿਆਓ ਜੀ।
ਮਾਮੇ ਜੇ ਕੋਈ ਤੜਫੜ ਕਰੂਗਾ, ਮੈਂ ਕੁਛ ਨਹੀਂ ਕਹਿਣਾ, ਬਾਹਰ ਖੜਕਾ ਦੇਣੀ ਹੈ।
ਬੋਲੀ ਤਾਂ ਪਾਓ।
ਉਹ ਬੋਲੀ ਤਾਂ ਪਾਓ ਕੋਈ ਯਾਰ। ਜਾਗੋ ਚੱਕੂਗਾ ਨਸੀਬਾਂ ਵਾਲਾ।
ਜਾਗੋ ਵਿੱਚ ਤੇਲ।
ਜੱਟਾ ਜਾਗ ਬਈ ਹੁਣ ਸਾਵਾ ਬਈ, ਜੱਟਾ ਜਾਗ ਬਈ ਹੁਣ
ਜਾਗੋ ਆਈ ਆ ਹੁਣ ਜਾਗੋ ਆਈ ਆ। ਜਾਗੋ ਆਈ ਆ ਸਾਵਾ ਬਈ, ਹੁਣ ਜਾਗੋ ਆਈ ਆ।
ਮਾਮੀ ਜੋਰਨ ਜਗਾ ਲਾ ਓਏ।
ਜਾਗੋ ਆਈ ਆ।
ਸੁੱਤੀ ਪਈ ਹੋਈ ਆ, ਸੁੱਤੀ ਪਈ ਹੋਈ ਆ, ਸੁੱਤੀ ਪਈ ਆ, ਸੁੱਤੀ ਪਈ ਆ, ਜਾਗੋ ਆਈ ਆ।
ਨੇਤਰ ਚਾਰਾਂ ਨੂੰ ਜਗਾ।
ਜਾਗੋ ਆਈ ਆ।
ਜਾਗੋ ਆਈ ਆ।
ਨੱਚ ਵੀ ਲਓ। ਚੱਲ ਜੱਸੋ ਗਾਉਗੀ, ਇੰਨੇ ਆਉਂਦੇ ਤੈਨੂੰ।
ਮੈਨੂੰ ਨਹੀਂ ਆਉਂਦਾ।
ਜਾਗੋ ਆਈ ਆ,
ਹੌਲੀ ਹੌਲੀ।
ਜਾਗੋ ਆਈ ਆ। ਚਾਚੀ।
ਉੱਠ ਖੜੋ ਵੀ, ਹੱਟ ਖੜੋ ਵੀ ਕਹਿੰਦੇ।
ਕਹਿ ਤਾਂ ਤੂੰ ਕਹਦੇ।
ਆਏ ਉਹ ਗੱਲ ਲੰਬੜਾ ਜਦੋਂ ਜਗਾ ਲਾਵੇ, ਹੁਣ ਜਾਗੋ ਆਈ ਆ।
ਉਹ ਤਾਂ ਜਦ ਹੇਠਾਂ ਉਤਰੂਗਾ ਜਦ ਕਹੂੰਗੇ।
ਹਾਂ, ਹਜੇ ਨਹੀਂ ਕਹਿਣਾ ਹੈਗਾ, ਹਜੇ ਲੰਬੜਾ ਨੂੰ ਸੁਣਨਾ।
ਕਰਦੇ ਆ।
ਹੈਂ?
ਜਗਾ ਤਾਂ ਦਿੱਤੀ ਜੋਰਾਂ ਨੂੰ ਜਾਗੋ।
ਨਹੀਂ ਵੀ ਹੇਠਾਂ ਉਤਰੂਗਾ ਜਦ।
ਉਹ ਚੱਲ ਹੋਰ ਤਾਂ ਗੱਲ ਕੋਈ, ਹੇਠਾਂ ਉਤਰੂਗਾ ਜਾਂਦੀਆਂ ਗੱਲਾਂ।
ਹਾਂ, ਉਹੀ ਗੱਲ ਮਾਮਾ ਮਾਮੀ ਨੂੰ ਸਮਝਾਦਾ ਉਹੀ।
ਬਸ। ਮਾਮਾ ਮਾਮੀ
ਨੂੰ ਸਮਝਾ ਲੈ ਲੱਛਣ ਮਾੜੇ ਕਰਦੀ ਐ, ਮਾਮਾ ਮਾਮੀ ਨੂੰ ਸਮਝਾ ਲੈ ਲੱਛਣ ਮਾੜੇ ਕਰਦੀ ਐ। ਸਾਡੇ ਵਿਹੜੇ ਦੇ ਵਿੱਚ ਜਾਮਣ ਜਾਮਣ ਤੇ ਚੜ੍ਹਦੀ ਐ, ਸਾਡੇ ਵਿਹੜੇ ਦੇ ਵਿੱਚ ਜਾਮਣ ਜਾਮਣ ਤੇ ਚੜ੍ਹਦੀ ਐ।
ਪਾ ਲਓ ਬੋਲੀਆਂ, ਹੋਰ ਪਾ ਲਓ।
ਛਿੜਿਆ ਢੋਲਕੀ ਮੰਗਾ ਲਾ ਵੇ ਨਾਲੇ ਵੇ ਪਰਾਤ, ਛਿੜਿਆ ਢੋਲਕੀ ਮੰਗਾ ਲਾ ਵੇ ਨਾਲੇ ਵੇ ਪਰਾਤ, ਇਹ ਉੱਤੇ ਮਾਮੀ ਨੂੰ ਨਚਾ ਲਾ ਵੇ ਨੱਚੂ ਸਾਰੀ ਰਾਤ। ਮਾਮਾ
ਮਾਮੀ ਨੱਚ ਲਾ ਦੇ ਦੇ ਜਿਹੜਾ ਤੂੰ।
ਨੱਚੂ ਸਾਰੀ ਰਾਤ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ,
ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੱਤਾਂ ਤੇ ਲਾਵੇ ਲਾਵੇ ਕਰਦਾ ਨੀ, ਜਦੋਂ ਲੱਤਾਂ
ਕਰਦਾ ਨੀ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਦੇਵੇ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ,
ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ
ਖੜਕਾਉਣੀ ਆ।
ਮੇਰੀ ਸੱਸ ਸਾਰਾ ਦਿਨ ਆਉਣ ਲੈਣ ਰਹਿੰਦੀ ਆ, ਮੇਰੀ ਸੱਸ ਸਾਰਾ ਦਿਨ ਆਉਣ ਲੈਣ ਰਹਿੰਦੀ ਆ। ਕਹਿੰਦੀ ਲਿਖ ਕੇ ਸਟੇਟਸ ਪਾਇਆ,
ਦੀ ਉਮਰ ਅੱਜ ਕੀ ਰੱਖਿਆ,
ਉਹਨੇ ਲਿਖ ਕੇ
ਅੱਜ ਕੀ ਰੱਖਿਆ।
ਅੱਗੇ ਹੋ ਕੇ ਨੱਚ ਲਾ ਪੁੱਤ ਪਾਪਾ।
ਵਿੱਕੀ ਨੇ ਬਹੂ ਲਾਡਲੀ ਰੱਖੀ, ਸਿਰ ਮੁੰਨ ਕੇ ਵਿਚਾਲੇ ਗੋਦੀ ਰੱਖੀ। ਵਿੱਕੀ ਨੇ ਬਹੂ ਲਾਡਲੀ ਰੱਖੀ, ਸਿਰ ਮੁੰਨ ਕੇ ਵਿਚਾਲੇ ਗੋਦੀ ਰੱਖੀ। ਵਿੱਕੀ ਨੇ ਲਾਡਲੀ ਰੱਖੀ, ਸਿਰ ਮੁੰਨ ਕੇ ਵਿਚਾਲੇ ਗੋਦੀ ਰੱਖੀ। ਵਿੱਕੀ ਨੇ
ਹੋਰ ਪਾਓ, ਹੋਰ ਪਾਓ, ਹੋਰ ਪਾਓ।
ਮਾਮੀ ਲਾਡਲੀ ਰੱਖੀ, ਸਿਰ ਮੁੰਨ ਕੇ ਵਿਚਾਲੇ
ਗੋਦੀ ਰੱਖੀ। ਤੇ ਮਾਮੀ ਲਾਡਲੀ ਰੱਖੀ।
ਮਾਮੀ ਨੂੰ ਵੀ ਗੇੜਾ ਦਵਾ ਲਓ ਵਿੱਚ ਨੂੰ।
ਮਾਮੀ ਪਹਾੜੀ ਡਾਂਸ ਕਰੂਗੀ। ਅੱਛਾ ਉਧਰ ਮਾਮੀ, ਉਹ ਮਾਮੀ, ਮੈਂ ਇੱਧਰ ਆਪਣੀ ਮਾਮੀ ਕੋਲੋਂ ਪਹੁੰਚ ਗਿਆ ਤਾਂ।
ਉਹ ਮਾਮੀ ਨੂੰ ਨਚਾਓ ਵਿੱਚ ਨੂੰ ਗੇੜਾ।
ਉਹ ਗੇੜਾ ਦੇ ਦੇਵੇ, ਨਹੀਂ ਨੱਚਦੇ, ਉਹ ਗੱਲ ਵੱਖਰੀ ਆ। ਹਾਂ।
ਇਹ ਗੁਰਸ਼ਮ, ਤੂੰ ਚੱਲ।
ਚੱਲ ਨੱਚ ਵੀਡੀਓ ਫੇਰ ਬਣਾ ਦੇ।
ਚਲੋ।
ਨਾ ਨਾ।
ਕਹਿੰਦੀ ਮੈਨੂੰ ਆਉਂਦਾ ਨਹੀਂ।
ਬੁੱਕੇ ਨੂੰ ਫੜਾ ਦੇ।
ਕੋਲ ਤਾਂ ਜਾ ਰੋ ਬਰਾਬਰ।
ਹਾਂ, ਕੋਲ ਤਾਂ ਜਾ ਰੋ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ।
ਚਲੋ, ਚਲੋ, ਚਲੋ।
ਹਰੇ ਹਰੇ ਘਾਹ ਉੱਤੇ ਸੱਪ ਕੂਕਾਂ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਕੂਕਾਂ ਮਾਰਦਾ। ਜੋ ਵੀ ਰਵੇ ਬਾਪੂ ਕੱਲਾ ਮੱਝਾਂ ਚਾਰਦਾ, ਵੇ ਬਾਪੂ ਕੱਲਾ ਮੱਝਾਂ ਚਾਰਦਾ।
ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ।
ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ।
ਛੂੰ ਛਾਂ ਕਰਕੇ ਉਡਾ ਮੈਂ ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਦੀ ਆ, ਮੈਂ ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਦੀ ਆ।
ਦਿੰਦੇ ਆ। ਮੈਨੂੰ ਦਿਖਾ ਦੇ।
ਇੱਕ ਸੋਨੇ ਦੀ ਛਾਪ ਕਰਾ ਦੇ, ਇੱਕ ਸੋਨੇ ਦੀ ਛਾਪ ਕਰਾ ਦੇ, ਉੱਤੇ ਪਵਾ ਦੇ ਮੋਰਨੀਆਂ, ਤੇਰੀ ਮਾਂ ਮਕਲਾਵੇ ਤੋਰਨੀਆਂ, ਤੇਰੀ ਮਾਂ ਮਕਲਾਵੇ ਤੋਰਨੀਆਂ, ਅਸੀਂ ਤੈਨੂੰ ਮਕਲਾਵੇ ਤੋਰਨੀਆਂ।
ਨਹੀਂ, ਇੱਧਰ ਕੋਠਾ, ਇੱਧਰ ਕੋਠਾ, ਗਬਲਾ ਕੋਠਾ ਚੋ ਪਿਆ। ਸੱਸ ਗਈ ਬਾਜ਼ਾਰ ਸਹੁਰਾ ਰੋ ਪਿਆ, ਸੱਸ ਗਈ ਬਾਜ਼ਾਰ ਸਹੁਰਾ ਰੋ।
ਚੱਲੀ ਜਾਣ ਦੇ।
ਚਲੋ ਵੀ ਚਲੋ, ਪਾਓ ਬੋਲੀ ਪਾਓ, ਛੇਤੀ ਕਰੋ।
ਆ ਜਾਓ, ਆ ਜਾਓ ਅਜੇ ਤੁਸੀਂ। ਵਾਰੀਆਂ ਮੇਰੇ ਦਿਲ ਵਿੱਚ ਵਹਿੰਦਾ ਸ਼ੋਰ, ਮੇਰਾ ਮਾਹੀ ਗੜਵਾ, ਮੈਂ ਗਲ ਪੇ ਦੀ ਡੋਰ, ਮੇਰਾ ਮਾਹੀ ਗੜਵਾ, ਮੈਂ ਗਲ ਪੇ ਦੀ ਡੋਰ।
ਪੀਲੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਦਾ ਕੁੱਪ ਬੰਨ੍ਹ ਦਿਓ। ਪੀਲੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਦਾ ਕੁੱਪ ਬੰਨ੍ਹ ਦਿਓ।
ਭੂਆ ਤੇ ਬੋਲੀ ਪਾਓ, ਉਹ ਖੜੀ ਆ ਪਿੱਛੇ।
ਇਹ ਭੂਆ ਨਾ ਕਰੋ ਸੁਰਮ ਸਲਾਈਆਂ ਪਾਵੇ।
ਭੂਆ ਆ ਜਾ ਫਿਰ।
ਗਾ। ਗਾ।
ਭੂਆ ਨਾ ਕਰੋ ਸੁਰਮ ਸਲਾਈਆਂ ਪਾਵੇ, ਗਵਾਂਢੀਓ
ਰੱਖਣੀ ਨਾ ਆਵੇ, ਗਵਾਂਢੀਓ ਰੱਖਣੀ ਨਾ ਆਵੇ, ਗਵਾਂਢੀ।
ਆਇਆ ਮੰਮੀ, ਸੁਣਾ ਦੇ ਕੋਈ ਬੋਲੀ। ਬੇਬੇ ਪਿੱਛੇ, ਮਾਸੀ ਪਿੱਛੇ ਖੜੀ ਤੇ ਪਰ ਬੋਲੀਆਂ ਤਾਂ ਪਾ ਚਾਰ ਪੰਜ। ਡਿੰਪਲ ਦੀ ਤਾਂ ਭੂਆ ਲੱਗਦੀ ਆ।
ਉਹ ਗਾਓ, ਨੈਲੇ ਤੇ ਦੈਲਾ ਸਿੱਟ, ਨੈਲੇ ਤੇ ਦੈਲਾ ਸਿੱਟੋ, ਪਾਓ ਬੋਲੀ। ਚਲੋ। ਅੱਛਾ, ਖੱਟੀ ਦਾ ਕਰ ਦੋ, ਖੱਟੀ। ਚਲੋ।
ਆ ਦੇ ਬੋਲੀ। ਵਾਰੀ ਵਾਸੀ ਖੱਟਣ ਗਿਆ ਸੀ, ਵਾਰੀ ਵਾਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਖੇਤੀ, ਕੁੜੀ।
ਦਾ ਡੈਡੀ ਰੁੱਸਿਆ ਫਿਰੇ, ਕਹਿੰਦਾ ਮੈਂ ਨੀ ਕੁੜਮਣੀ ਦੇਖੀ। ਕੁੜੀ ਦਾ ਡੈਡੀ ਕਹਿੰਦਾ ਮੈਂ ਨੀ ਕੁੜਮਣੀ ਦੇਖੀ, ਕੁੜੀ ਦਾ ਡੈਡੀ ਰੁੱਸਿਆ ਫਿਰੇ।
ਉਹਦਾ ਪਿੱਛੇ ਲੁਕ ਗਿਆ ਜਾ ਕੇ। ਚਲੋ ਚਲੋ, ਨਾ ਨਾ, ਹੋਰ ਨਾ ਪਾ ਲਓ, ਥੱਲੇ ਤਾਂ ਜਾ ਕੇ ਡੀਜੇ ਚੱਲ ਪੈਣਾ, ਬਸ ਇੱਥੇ ਤੋਂ ਉੱਥੇ ਨਾ ਦੇਸੀ ਡਾਂਸ ਹੋ ਜਾਣਾ।
ਹੋਰ ਕੀ, ਆਪਣੀਆਂ ਬੋਲੀਆਂ ਪਾ।
ਹਾਂ, ਛੜੇ ਕੇ ਬੋਲੀ ਪਾਓ।
ਨਾ ਨਾ, ਛੜੇ
ਵਿਆਹ ਕਰਾਊਗਾ।
ਦੇਖ, ਛੜਾ ਛੜਾ ਨਾ ਕਰਿਆ ਕਰਨੀ, ਦੇਖ ਛੜੇ ਦੇ ਖਾ।
ਅਮਨੇ ਚਾਚੇ ਨੂੰ ਨਚਾਓ।
ਪਹਿਲਾਂ ਛੜੇ ਨੇ ਦਿੱਲੀ ਲੁੱਟੀ, ਫੇਰ ਲੁੱਟੀ ਪਟਿਆਲੇ।
ਅਮਨੇ ਆ ਜਾ ਓਏ, ਅਮਨੇ ਨੱਚ ਇੱਧਰ।
ਔਰ ਆ ਓਏ, ਹਲ ਬਾਹਰ ਤੇ ਦਰਵਾਜ਼ਾ ਲਾ ਦੋ।
ਆ ਗਏ ਜੀ, ਆ ਗਏ। ਰੰਨਾਂ ਵਾਲੇ ਨੇ ਪਕੜੇ ਪਾਉਣਗੇ ਛੜਿਆਂ ਦੀ ਅੱਗ ਨਾਲ।
ਤੇ ਬੰਦੇ ਹੋ ਗਈ।
ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਲੱਡੂ, ਕੱਪੜੇ ਧੋਂਦੀ ਦੇ ਅੱਖ ਮਾਰ ਗਿਆ ਡੱਡੂ, ਕੱਪੜੇ ਧੋਂਦੀ ਦੇ ਅੱਖ ਮਾਰ ਗਿਆ ਡੱਡੂ, ਕੱਪੜੇ ਧੋਂਦੀ ਦੇ ਅੱਖ ਮਾਰ ਗਿਆ ਡੱਡੂ। ਚਲੋ ਥੱਲੇ ਚੱਲਦੇ ਆਂ।
ਥੱਕ ਲਿਆ ਤਾਂ।